ਸੁਨੀਲ ਜਾਖੜ ਜੀ ਇਹ ਗੱਲ ਬੜੀ ਜ਼ੋਰ ਦੇ ਕੇ ਕਹਿੰਦੇ ਆ ਕਿ ਅਕਾਲੀਆਂ ਦੇ ਨਾਲ ਗੱਠਜੋੜ ਕਰਨਾ ਪਊਗਾ। ਕੀ ਸੁਨੀਲ ਜਾਖੜ ਜੀ ਨੂੰ ਇਹ ਨਹੀਂ ਪਤਾ ਕਿ ਚਿੱਟਾ ਕੌਣ ਵਿਕਵਾਉਂਦਾ ਰਿਹਾ, ਗੈਂਗਸਟਰਵਾਦ ਕਿਹਨੇ ਪੈਦਾ ਕੀਤਾ? ਉਹ ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ। ਇਸ ਤੋਂ ਵੀ ਉੱਪਰ ਕੈਪਟਨ ਅਮਰਿੰਦਰ ਸਿੰਘ ਹੋਰੀ ਦੋ ਵਾਰੀ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ ਕਾਂਗਰਸ ਵੱਲੋਂ। ਕੈਪਟਨ ਅਮਰਿੰਦਰ ਸਿੰਘ ਹੋਰੀ ਸਭ ਤੋਂ ਵੱਡੇ ਇਸ ਵੇਲੇ ਖੈਰਖਵਾਹ ਬਣੇ ਹੋਏ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ, ਕਿ ਉਹਨਾਂ ਦੇ ਦਲ ਦੇ ਨਾਲ ਗੱਠਜੋੜ ਕੀਤੇ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿੱਤ ਹਾਸਲ ਨਹੀਂ ਕਰ ਸਕਦੀ। ਬਿੱਟੂ ਜੀ, ਤੁਹਾਡੇ ਆਗੂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਚਿੱਟਾ ਕੌਣ ਵਿਕਵਾਉਂਦਾ ਰਿਹਾ ਤੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਕਿਹਨੇ ਪੈਦਾ ਕੀਤਾ? ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿੰਨੇ ਚਿੱਟੇ ਦੀ ਤਸਕਰੀ ਹੋਈ, ਜਿਸ ਤਰੀਕੇ ਦੇ ਨਾਲ ਚਿੱਟਾ ਲਫ਼ਜ਼ ਜਿਹੜਾ ਸੀ ਉਹ ਲੋਕਾਂ ਨੇ ਪਹਿਲੀ ਵਾਰੀ ਲਗਭਗ ਸੁਣਿਆ ਔਰ ਗੈਂਗਸਟਰ ਸ਼ਬਦ ਵੀ ਉਹਨਾਂ ਨੇ ਪਹਿਲੀ ਵਾਰੀ ਸੁਣਿਆ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਆਈ ਹੈ ਵੀਹ ਸੌ ਬਾਈ ਤੋਂ, ਚਿੱਟੇ ਨੂੰ ਠੱਲ ਪਾਉਣ ਦੇ ਵਾਸਤੇ ਅਸੀਂ ਨਿਰੰਤਰ ਯਤਨ ਕੀਤੇ ਨੇ, ਅੱਜ ਵੀ ਕਰ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਦਾ ਦੂਸਰਾ ਪੜਾਅ ਇਸ ਵੇਲੇ ਚੱਲ ਰਿਹਾ ਪੰਜਾਬ ਦੇ ਵਿੱਚ। ਜਿਸ ਲੈਵਲ ਤੱਕ, ਜਿਸ ਪੱਧਰ ਤੱਕ ਲੜਾਈ ਲੜਨੀ ਪਈ ਚਿੱਟੇ ਲਈ, ਅਸੀਂ ਲੜਾਂਗੇ। ਗੈਂਗਸਟਰਵਾਦ ਨੂੰ ਠੱਲ ਪਾਉਣ ਦੇ ਵਾਸਤੇ ਸਾਡੀ ਪੰਜਾਬ ਪੁਲਿਸ ਇਸ ਵੇਲੇ ਨਿਰੰਤਰ ਕੋਸ਼ਿਸ਼ਾਂ ਕਰ ਰਹੀ ਹੈ ਔਰ ਜਿਹੜਾ ਗੈਂਗਸਟਰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ, ਗੋਲੀ ਚਲਾਉਂਦਾ, ਉਹਨੂੰ ਉਹਦਾ ਜਵਾਬ ਉਹਦੀ ਭਾਸ਼ਾ ਦੇ ਵਿੱਚ ਮੌਜੂਦਾ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਪਰ ਅੱਜ ਜਿਹੜੇ ਸਵਾਲ ਬਿੱਟੂ ਜੀ ਨੇ ਖੜੇ ਕੀਤੇ ਨੇ, ਮੈਨੂੰ ਪਤਾ ਅਕਾਲੀ ਦਲ ਬਾਦਲ ਨੇ ਤਾਂ ਇਹਦਾ ਜਵਾਬ ਨਹੀਂ ਦੇਣਾ ਨਾ, ਮੇਰਾ ਖਿਆਲ ਬਿੱਟੂ ਜੀ ਨੇ ਇਹ ਸਵਾਲ ਜਿਹੜੇ ਕੀਤੇ ਨੇ ਉਹ ਅਕਾਲੀਆਂ ਤੋਂ ਪੁੱਛਣ ਲਈ ਕੀਤੇ ਹੋਣਗੇ, ਪਰ ਉਹਨਾਂ ਦੇ ਜਵਾਬ ਉੱਥੇ ਹੀ ਨੇ, ਉਹਨਾਂ ਦੇ ਵਿੱਚ ਹੀ ਨੇ। ਉਹਨਾਂ ਦੋਨਾਂ ਤੋਂ ਹੀ ਜਿਹੜਾ ਜੀ ਪੁੱਛ ਲੈਣ, ਘੱਟੋ ਘੱਟ ਜਿਹੜੀ ਪਾਰਟੀ 'ਚ ਨੇ ਉਹਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਤੋਂ ਪੁੱਛ ਲੈਣ ਤੇ ਜਿਹੜੇ ਉਹਨਾਂ ਦੇ ਵੀ ਸਾਬਕਾ ਮੁੱਖ ਮੰਤਰੀ ਰਹੇ ਨੇ ਜਦੋਂ ਕਾਂਗਰਸ ਦੇ ਵਿੱਚ ਹੁੰਦੇ ਸੀ, ਉਹਨਾਂ ਤੋਂ ਪੁੱਛ ਲੈਣ। ਵੇਖਣ ਵਾਲੇ ਇਹ ਜ਼ਰੂਰ ਜਿਹੜਾ ਜੀ ਕਿਤੇ ਨਾ ਕਿਤੇ ਰਲਗੱਡ ਹੁੰਦੇ ਹੋਣਗੇ ਕਿ ਇਹ ਕੀ ਹੋਇਆ, ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਦੇ ਹੁਣ ਦੇ ਪ੍ਰਧਾਨ, ਪਹਿਲੇ ਪ੍ਰਧਾਨ, ਇਹ ਸਾਰਾ ਕੁਝ ਇਹੀ ਤਾਂ ਹੈ। ਇਹੀ ਤਾਂ ਚੀਜ਼ ਜਿਹੜੀ ਪੰਜਾਬ ਦੇ ਲੋਕਾਂ ਨੂੰ ਓਨੀ ਦੇਰ ਤੱਕ ਸਮਝ ਨਹੀਂ ਆਈ ਜਿੰਨੀ ਦੇਰ ਤੱਕ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਆਮਦ ਨਹੀਂ ਹੋਈ।